ਗੁਰਬਾਣੀ ਸੰਵਾਦ ਭਾਈ ਜਸਬੀਰ ਸਿੰਘ ਅਤੇ ਕੈਨੇਡੀਅਨ ਸਿੱਖ ਸਟੱਡੀ ਸੈਂਟਰ ਦੇ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਡਾਕਟਰ ਜਗਜੀਤ ਸਿੰਘ ਅਲੋਹਾ ਅਕੀਰ ਜੀ ਦਾ ਖਾਸ ਸਵਾਗਤ ਹੈ ਇਹ ਦੋਨਾਂ ਚੈਨਲ ਤੇ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਗੁਰਬਾਣੀ ਨੂੰ ਅਸੀਂ ਜਿਆਦਾ ਸਮਝੀਏ ਉਹਦੇ ਮੁਤਾਬਿਕ ਜੜੀਆਂ ਸਾਡੀਆਂ ਸੋਸ਼ਲ ਐਕਟੀਵਿਟੀਆਂ ਤੇ ਹੋਰ ਜੜੀਆਂ ਸਾਡੇ ਆਪਸ ਵਿੱਚ ਰਿਲੇਸ਼ਨਸ਼ਿਪ ਨੂੰ ਵਧਿਆ ਕਰੀਏ ਤੇ ਜਿਹੜੇ ਕਈ ਕਨਸੈਪਟ ਸਾਡੇ ਵਿੱਚ ਉਹ ਮਲਪੂਸੇ ਪਈ ਹੋਇਆ ਜਾਂ ਹੋਰ ਪਾਸਿਓ ਸਾਡੇ ਵਿੱਚ ਆ ਗਏ ਆ ਉਹਨਾਂ ਨੂੰ ਕੋਸ਼ਿਸ਼ ਕਰੀਏ ਛੱਡਣ ਦੀ ਤੇ ਸੀ ਵਧੀਆ ਤਰੀਕੇ ਨਾਲ ਜੀਵਨ ਜੀ। ਜਿਆਦਾ ਹੀ ਸਾਥ ਦਿੰਦੇ ਮੇਰਾ ਭਾਈ ਸਾਹਿਬ ਭਾਈ ਜਸਬੀਰ ਸਿੰਘ ਜੀ ਭਾਈ ਸਾਹਿਬ ਤੁਹਾਡਾ ਸਵਾਗਤ ਹੈ ਜੀ ਮਾ ਅਜੀ ਕਾਕਾ ਸਾਹਿਬ ਜੀ ਕੀ ਫਤਿਹ। ਅਸੀਂ ਬਹੁਤ ਬਹੁਤ ਧੰਨਵਾਦ ਤੇ ਕੀਤੇ ਆ ਜੀ। ਅੱਜ ਅਸੀਂ ਕਲੀਅਰ ਚੰਨਾ ਚਾਹੁੰਦੇ ਆ ਕਿ ਧੰਨਵਾਦ ਗੁਰਬਾਣੀ ਦੇ ਮੁਤਾਬਿਕ ਕਿਉਂਕਿ ਹੋ ਸਕਦਾ ਹੈ ਵੀ ਟੌਪਿਕ ਬੜਾ ਲੰਮਾ ਬਟ ਪਹਿਲੀ ਚੀਜ਼ ਅਸੀਂ ਜਿਹੜੀ ਫਸਟ ਸਟੈਪ ਤੇ ਜਾ ਕੇ ਗੁਰਬਾਣੀ ਵਿੱਚ ਧੰਨਵਾਦ ਦਾ ਕੀ ਸੰਕਲਪ ਇਹ ਤੇ ਕੁਸਤਾਂ ਅਸੀਂ ਸਟਾਰਟ ਕਰਾਂਗੇ ਫਿਰ ਉਹਦੇ ਅਗਲੇ ਪਹਿਲੂ ਅਸੀਂ ਕਰਾਂਗੇ ਦੇਖੋ ਗੁਰਬਾਣੀ ਵਿੱਚ ਸਾਨੂੰ ਬੜਾ ਕਲੀਅਰ ਕੱਟ ਗੱਲ ਇਹ ਸਮਝਾਈ ਦ੍ਰਿੜ ਕਰਵਾਈ ਗਈ ਕਿ ਸਾਡਾ ਜਨਮ ਤੇ ਪਹਿਤੂ ਸ਼ੁਰੂ ਕਰੀਏ ਹਾਂਜੀ ਇਹ ਸਾਡੀ ਕੋਈ ਆਪਣੀ ਮਿਹਨਤ ਦਾ ਸਿਆਨਬਦ ਦਾ ਘਾਲਾਂ ਦਾ ਸਟਾਨੇ ਠੀਕ ਜਿਹੜਾ ਇਹ ਮਨੁੱਖਾ ਜਨਮ ਆ ਇਹ ਨਰੋਰ ਉਹਦੀ ਦਾਤ ਆ ਉਹਦੀ ਬਖਸ਼ਿਸ਼ ਆ ਠੀਕ ਇਸ ਮੁਗਰ ਜੋ ਕੁਝ ਵੀ ਆ ਸਾਡੇ ਕੋਲ ਅਸੀਂ ਕਮਾਇਆ ਤਾਂ ਬਹੁਤ ਕੁਝ ਥੋੜਾ ਹੁੰਦਾ ਜੇ ਅਸੀਂ ਜਿੱਦ ਤੱਕ ਕੋਈ ਪਾਉ ਵੀ ਭਰ ਮਾ ਸਾਨੂੰ ਕਿ ਜੇ ਉਹ ਸਾਨੂੰ ਯੋਗ ਨਾ ਬਣਾਵੇ ਤਾਂ ਅਸੀਂ ਸਮਰਥਾ ਨਾ ਦੇਵੇ ਤਾਂ ਆਪਾਂ ਕਾਰ ਵੀ ਨਹੀਂ ਸਕਦੇ ਕੁਝ ਠੀਕ ਇਸ ਲਈ ਜਿਨ ਨੇ ਸਾਨੂੰ ਇਸ ਯੋਗ ਬਣਾਇਆ ਇਹ ਮੌਕਾ ਦਿੱਤਾ ਇਹੋ ਜੇ ਸਾਧਨ ਜੁਟਾਏ ਜਿਹੜੇ ਸਾਧਨ ਆ ਅਸੀਂ ਪੈਦਾ ਨਹੀਂ ਕੀਤੇ ਹੋਏ ਨਾ ਸਾਡੀ ਮਨੰਦਾ ਸਿੱਟਾ ਇਹ ਉਸ ਕਰਤੇ ਦੀ ਹੀ ਦੇਣਾ ਤੁਹਾਨੂੰ ਕੋਈ ਨਾ ਦੇ ਦੋ ਪਰ ਹੈ ਤਾਂ ਇਹਨਾਂ ਸਪਸ਼ਟ ਆ ਗਿਆ ਸਾਡੇ ਨਹੀਂ ਠੀਕ ਸਾਡੇ ਬਣਾਏ ਹੋਏ ਨਹੀਂ ਸਾਡੇ ਪੈਦਾ ਕੀਤੇ ਹੋਏ ਨਹੀਂ ਤੁਸੀਂ ਬਾਣੀ ਵੀ ਸਾਨੂੰ ਹਰ ਚੀਜ਼ ਹਰ ਸ਼ੈ ਬਾਰੇ ਉਦੇ ਬਾਅਦ ਧਿਆਨ ਦਵਾ ਕੇ ਸਾਨੂੰ ਉਸ ਮਾਲਕ ਦਾ ਸ਼ੁਕਰਾਨਾ ਕਰ ਲਿਆ ਗਿਆ ਜਿਵੇਂ ਦਰਨ ਮਦ ਜੋ ਆਪਾਂ ਸ਼ਬਦ ਲੈਨੇ ਆ ਜਿਸ ਵਿੱਚ ਮਹਾਰਾਜ ਫਰਮਾਉਂਦੇ ਆ ਕਿ ਇਸ ਪਾਣੀ ਤੇ ਜਿੰਨ ਤੂੰ ਘਰਿਆ ਮਾਦੀ ਕਾਲੇ ਦਿਹੋਰਾ ਕਰਿਆ ਉਗਦ ਜੋਤ ਦਾ ਸੁਰਤ ਪਰਿਖਿਆ ਮਾਦ ਗਰਮ ਜਿੰਨ ਤੂੰ ਰੱਖਿਆ ਫਿਰ ਕਹਿੰਦੇ ਰਖਨ ਹਾਰ ਸਮਾਰਜਨਾ ਸਗਲੇ ਛੋੜ ਵਿਚਾਰਮਨਾ ਇਹ ਰਹਉਦੀ ਪੰਗਦੇ ਤੇ ਜਿਨ ਦੀਏ ਤੁਧ ਬਾਪ ਮਹਤਾਰੀ ਜਿਨ ਦੀਏ ਭਰਾ ਤੁ ਪੁੱਤ ਹਾਰੀ ਜਿਨ ਦੀਏ ਤੁਧ ਬਨਤਾ ਰ ਮੀਤਾ ਤਿਸ ਠਾਕੁਰ ਕੋ ਰਖ ਲਿਹੁ ਜੀਤਾ ਜਿਨ ਦੀ ਆ ਤੁਧ ਪਵਨ ਅਮੂਲਾ ਜਿਨ ਦੀ ਆ ਤੁਧ ਨੀਰ ਨਿਰਮੋਲਾ ਜਿਨ ਦੀ ਆ ਤੁਧ ਪਾਵਕ ਬਲਨਾ ਤਿਸ ਠਾਕੁਰ ਕੀ ਰਹੋ ਮਨ ਸਰਨਾ ਛਤੀ ਅੰਮ੍ਰਿਤ ਜਨ ਭੋਜਨ ਦੀਏ ਅੰਦਰ ਥਾਨ ਠਹਿਰਾਵਨ ਕਉ ਦੀਏ ਬਸਦਾ ਦਿਓ ਬਰਤਨ ਬਲਨਾ ਤਿਕ ਠਾਕੁਰ ਕੇ ਚਿਤ ਰਖ ਚਰਨਾ ਵੇਖਣ ਕੋ ਨੇਤਰ ਸੁਣਨ ਕੋ ਕਰਨਾ ਹਸ ਕਮਾਵਨ ਬਾਸਨ ਰਸਨਾ ਚਰਨ ਚਲਨ ਕੋ ਸਿਰ ਕੀ ਨੋ ਮੇਰਾ ਮਨ ਤੇ ਠਾਕੁਰ ਕੇ ਪੂਜੋ ਪੈਰਾ ਸੋ ਦੇ ਬਹੁਤ ਸਾਰੇ ਸ਼ਬਦ ਆ ਜਿਨ੍ਹਾਂ ਵਿੱਚ ਸਾਨੂੰ ਉਸ ਮਾਲਕ ਦਾ ਸ਼ੁਕਰਾਨਾ ਕਰਨ ਲਈ ਆਖਿਆ ਪਰ ਜਿਹੜਾ ਵੀ ਪ੍ਰਾਨੇ ਉਸ ਕਰਤੇ ਦਾ ਸ਼ੁਕਰਾਨਾ ਨਹੀਂ ਕਰਦਾ ਇਸ ਪੱਖ ਨੂੰ ਨਹੀਂ ਧਿਆਨ ਵੀ ਰੱਖਦਾ ਵਿਚਾਰ ਦਾ ਅਸਲ ਵਿੱਚ ਉਹਨੂੰ ਹੀ ਵੱਡਾ ਅਕਿਰਤ ਕਰਨ ਆਖਿਆ ਗਿਆ ਆ। ਆਪਾਂ ਅਕਿਰਤ ਕਰਨ ਬਾਰੇ ਖਰ ਵੱਖਰਾ ਪਰਾਂਗੇ ਪਰ ਫਿਲਹਾਲ ਜਿਹੜਾ ਆਪਾਂ ਜਿਹੜਾ ਸ਼ੁਕਰਾਨਾ ਨਹੀਂ ਕਰਦਾ ਉਹਦੀ ਜਿਹੜੀ ਕਿਣਤੀ ਆ ਉਹ ਅਕਿਰਤ ਕਰਨਾਂ ਵਿੱਚ ਆਉਂਦੀ ਆ। ਉਹਨੂੰ ਕਿਰਤ ਕਰਨ ਜਿਹੜਾ ਆਖਿਆ ਗਿਆ ਉਹ ਜਿਹੜਾ ਮਾਰਗ ਦਤਾ ਹੋਇਆ ਵਰਦ ਰਿਹਾ ਪਰ ਮਾਲਕ ਦਾ ਸ਼ੁਕਰਾਨਾ ਨਹੀਂ ਕਰਦਾ ਤੋਂ ਇਸ ਤਰ੍ਹਾਂ ਗੁਰਬਾਣੀ ਵਿੱਚ ਇਸ ਤਰ੍ਹਾਂ ਦੇ ਕਈ ਪਰਮਾਨਾ ਜਿਨ੍ਹਾਂ ਵਿੱਚ ਗੁਰੂ ਸਾਹਿਬ ਸਾਨੂੰ ਪ੍ਰੇਰਨਾ ਦਿੰਦੇ ਆ ਕਿ ਅਸੀਂ ਉਸ ਮਾਲਕ ਦਾ ਸ਼ੁਕਰਾਨਾ ਕਰੀਏ ਔਰ ਛੋਟੇ ਛੋਟੇ ਚੀਜ਼ਾਂ ਨੂੰ ਵੀ ਸਾਡੇ ਧਿਆਨ ਵਿੱਚ ਲਿਆ ਕੇ ਮਹਾਰਾਜ ਸਾਨੂੰ ਉਸ ਮਾਲਕ ਦੇ ਸ਼ੁਕਰਾਨੇ ਵਿੱਚ ਜੁੜ ਲਿਆ ਕੇ ਦੇ ਆ ਜਿਵੇਂ ਸੁਖਮਨੀ ਦੇ ਇੱਕ ਸਮੂਝੀ ਜਿਹੜੀ ਅਸਪਦੀ ਆ ਉਹ ਇਸੇ ਪਰਥਾਏ ਆ ਕਿ ਜੇ ਪ੍ਰਸ਼ਾਦ ਛਤੀ ਅੰਮ੍ਰਿਤ ਖਾਹੇ ਤੀ ठाकुर ਕੋ ਰਖਮਨ ਮਾਹੇ ਜੇ ਪ੍ਰਸਾਦ ਸੁਗੰਧਿਤ ਤਨ ਲਾਵੇ ਇਸ ਕੋ ਸਿਮਰਤ ਪਰਮਗਤ ਪਾਵੇ ਜੇ ਪ੍ਰਸਾਦ ਵਸੇ ਸੁਖ ਮੰਦਰ ਤਿਸਿਆ ਧਿਆਇ ਸਦਾ ਮਨੇ ਅੰਦਰ ਜੇ ਪ੍ਰਸਾਦ ਗ੍ਰਹਿ ਸੰਗ ਸੁਖ ਵਸਨਾ ਆਦਿ ਪਰ ਸਿਮਰੋ ਇਸ ਰਸਨਾ ਜੇ ਪ੍ਰਸਾਦ ਰਾਗ ਰਸੁ ਭੋਗ ਨਾਨਕ ਸਦਾ ਧਿਆਇ ਧਿਆਵਨ ਜੋਗ ਜੋ ਹੁਣ ਅਥੇ ਇੱਕ ਪਹਿਲੂ ਹੋਰ ਧਿਆਨ ਵੇਖਣ ਵਾਲਾ ਆਗੇ ਗੁਰੂ ਸਾਹਿਬ ਇਹ ਨਹੀਂ ਕਹਿੰਦੇ ਕਿ ਤੂੰ ਚੰਗਾ ਭੋਜਨ ਨਾ ਖਾ ਤੂੰ ਚੰਗੀ ਰਿਹائش ਜਿਹੜੀ ਆ ਉਹ ਬਨਾਕੇ ਦੇ ਵਿੱਚ ਰਿਹائش ਨਾ ਰੱਖ ਜਦੋਂ ਚੰਗਾ ਨਾ ਪਹਿਣ ਨਹੀਂ ਚੰਗਾ ਪਹਿਨਣ ਵਾਲੇ ਨੂੰ ਚੰਗੀ ਰਿਹائش ਵਿੱਚ ਰਹਿਣ ਵਾਲੇ ਨੂੰ ਚੰਗੀ ਸਵਾਰੀ ਕਰਨ ਵਾਲੇ ਨੂੰ ਜੋ ਕੁਝ ਵੀ ਚੰਗਾ ਕਿਸੇ ਕੋਲ ਹੈ ਮਹਾਰਾਜ ਉਹਦੇ ਵਾਲੇ ਦਾ ਧਿਆਨ ਦਵਾ ਕੇ ਕਹਿੰਦੇ ਆ ਕਿ ਤੂੰ ਜਿੰਨੇ ਜਿੰਦੀ ਬਦੌਲ ਤੈਨੂੰ ਇਹ ਨਸੀਬ ਹੋਇਆ ਤੈਨੂੰ ਮਿਲਿਆ ਉਹਦੀ ਯਾਦ ਨੂੰ ਹਮੇਸ਼ਾ ਆਪਣੇ ਚਿੱਤ ਵਿੱਚ ਬਣਾਈ ਰੱਖ। ਜਿਸ ਲਈ ਜਿਕੇਵਰਾ ਜਿਹੜਾ ਕੁਝ ਲੋਕ ਜਿਹੜੇ ਆ ਧਰਮ ਦੇ ਨਾਂ ਤੇ ਕਹਿੰਦੇ ਆ ਜੀ ਜਿਹੜਾ ਕੋਈ ਚੰਗਾ ਪਹਿਨ ਲੈ ਕੇ ਸੀ ਉਹਨੇ ਚੰਗਾ ਖਾ ਲਿਆ ਜਾਂ ਚੰਗੀ ਸਵਾਰੀ ਕਰ ਲਈ ਤਾਂ ਉਹਨੂੰ ਜਿਹੜਾ ਕੰਡਮ ਕਰਨ ਲੱਗ ਪੈਂਦੇ ਆ ਕਿ ਧਰਮ ਸਾਈ ਇਜਾਜ਼ਤ ਨਹੀਂ ਦਿੰਦਾ ਧਰਮ ਇਹ ਨਹੀਂ ਕਹਿੰਦਾ ਪਰ ਗੁਰੂ ਸਾਹਿਬ ਉਹ ਘਟੋਕੜ ਬਾਣੀ ਵਿੱਚ ਐਸਾ ਪਾਉ ਜਿਹੜਾ ਉਹ ਬੜੀ ਸਪਸ਼ਟ ਨਾਲ ਸਾਡੇ ਸਾਹਮਣੇ ਰੱਖਦੇ ਆ ਅੱਗੇ ਤੋਂ ਤੇ ਮਾਲਕਨ ਤੈਨੂੰ ਯੋਗ ਬਨਾਇਆ ਹਾਂ ਇਹ ਗਾ ਤਿਆ ਰੱਖਣ ਵਾਲੀ ਆ ਕਿ ਗੁਰੂ ਸਾਹਿਬ ਇਸ ਗੰ ਨੂੰ ਜ਼ਰੂਰ ਸਾਨੂੰ ਸੁਚੇਤ ਕਰਦੇ ਆ ਕਿ ਜੇਕਰ ਤੂੰ ਚੰਗਾ ਪਹਿਨਣ ਦਾ ਚਾਹਵਾਨ ਆ ਤਾਂ ਕਿਸੇ ਦੇ ਤਨ ਤੋਂ ਵਸਲਾ ਕੇ ਆਪਣੇ ਤਨ ਉਤੇ ਨਾ ਪੈਂਠ ਜੇਕਰ ਤੂੰ ਚੰਗੀ ਰਿਹਾਸ ਬਣਾਉਣਾ ਚਾਹੁੰਨਾ ਉਹਦੇ ਵਸਨਾ ਚੋਂ ਨਾ ਰਹਿਣਾ ਚਾਹੁੰਨਾ ਤਾਂ ਫਿਰ ਕਿਸੇ ਦੇ ਸਧਾਰਨ ਕੁਲੀ ਵੀ ਟਾ ਕੇ ਆਪਣੇ ਮਹਿਲ ਖੜੇ ਨਾ ਕਰ ਕਿ ਚੰਗੀ ਸਵਾਰੀ ਕਰ ਲਈ ਤੂੰ ਕਿਸੇ ਨੂੰ ਉਦੇ ਪੈਰਾਂ ਤੋਂ ਵੀ ਉਹਨੂੰ ਮੁਤਾਜਨਾ ਬਣਾ ਦੇ ਚੰਗੇ ਪਦਾਰਥ ਖਾਣ ਲਈ ਕਿਸੇ ਦੇ ਮੂੰਹ ਚ ਬੁਰਕੀਆਂ ਨਾ ਖੋ ਇਸ ਗੱਲ ਨੂੰ ਜਰੂਰ ਸੁਜਿਤ ਕੀਤਾ ਆਇਆ ਇਸ ਲਈ ਆਖਿਆ ਕਿ ਹਰਕ ਬਾਦਨਾ ਕੀਜੈ ਰੇਮਨ ਸੁਪ੍ਰਿਤ ਕਰ ਕਰ ਲੀਜੈ ਰੇਮਨ ਪਰਉਂਜ ਜੇਕਰ ਕੋਈ ਆਪਣੀ ਮਿਹਨਤ ਦੀ ਕਮਾਈ ਨਾਲ ਕੋਈ ਚੰਗੀਆਂ ਸਹੂਲਤਾ ਮੰਨ ਰਿਹਾ ਤਾਂ ਗੁਰੂ ਸਾਹਿਬ ਉਹਦਾ ਉਹਦੇ ਬਾਅਦ ਧਿਆਨ ਦਵਾ ਕੇ ਉਹਨੂੰ ਉਸ ਮਾਲਕ ਦੇ ਸ਼ੁਕਰਾਨੇ ਵਿੱਚ ਜੁੜਨ ਦੀ ਪ੍ਰੇਰਣਾ ਦਿੰਦੇ ਆ ਕਿ ਉਹਦਾ ਸ਼ੁਕਰ ਕਰ ਜੀ ਇਹਦੇ ਵਿੱਚ ਮੈਂ ਐਡ ਕਰਨਾ ਚਾਹੁੰਦਾ ਸੀ ਥੋੜਾ ਜਿਹਾ ਜੀ ਤੁਸੀਂ ਪਹਿਲੇ ਜਿਹੜਾ ਸ਼ੁਰੂ ਕੀਤਾ ਕਿ ਇਹ ਜਿਹੜਾ ਸਰੀਰ ਦਿੱਤਾ ਹੂੰ ਹੂੰ ਜਿੰਨੀ ਇਹਦੇ ਮੈਂ ਦੋ ਹਿੱਸਿਆਂ ਵਿੱਚ ਵੰਡਣਾ ਚਾਹੁੰਦਾ ਸੀ ਕਿ ਕਿ ਸਰੀਰ ਹੈ ਇੱਕ ਮਟੀਰੀਅਲਿਸਟਿਕ ਚੀਜ਼ ਆ ਹੂੰ ਹੂੰ ਜਿਹੜਾ ਸਰੀਰ ਦਿੱਤਾ ਉਹਦੇ ਵਿੱਚ ਤਾਂ ਸਾਡਾ ਰੋਲ ਤੁਸੀਂ ਜਿੱਦਾਂ ਕਿਹਾ ਨਹੀਂ ਹੈਗਾ ਹੂੰ ਹੂੰ ਉਹਦੇ ਵਿੱਚ ਤਾਂ ਵਾਹਿਗੁਰੂ ਦਾ ਆਕਾਰ ਪੁਰਖ ਦਾ ਜੋ ਵੀ ਰੋਲ ਹੈਗਾ ਹੂੰ ਹੂੰ ਜਿੰਨੀਆਂ ਚੀਜ਼ਾਂਸੀਂ ਬਣਾ ਰਹੇ ਆ ਉਹ ਜਿਹੜੀਆਂ ਬੇਸਿਕ ਇਨਗਰੀਡੀਅੰਟ ਫਾਰਲੀ ਬਾਡੀ ਨੂੰ ਚਾਹੀਦਾ ਉਹਦੇ ਚ ਹਵਾ ਪਾਣੀ ਤੇ ਰੋਟੀ ਛਤਿਸ ਪਦਾਰਤ ਕਹ ਲਓ ਜਾਂ ਜੜੀ ਵੀ ਖਾਣਾ ਕਹ ਲਓ ਪੌਂ ਜਾਂ ਜਿੱਦਾਂ ਦਾ ਵੀ ਹਮਮ ਅੱਛਾ ਬਾਕੀ ਜਿੰਨੀਆਂ ਚੀਜ਼ਾਂ ਸਾਨੂੰ ਮਿਲ ਰਹੀਆਂ ਉਹ ਇਸ ਸ਼ਰੀਰ ਦੇ ਬਦੌਲਤ ਮਿਲ ਰਹੀਆਂ ਇਹਦਾ ਬੇਸਿਕ ਇਨਗਰੀਡੀਅੰਟ ਸਾਡਾ ਸ਼ਰੀਰ ਹੈ ਜੀ ਜੇ ਤੁਸੀਂ ਪੜਦੇ ਆ ਜਾਂ এডਿਕੇਸ਼ਨ ਲੈਂਦੇ ਆ ਜਾਂ ਤੁਸੀਂ ਉਹ ਕੈਪੇਬਲ ਬਣਦੇ ਆ ਉਹ ਸ਼ਰੀਰ ਦੇ ਥਰੂ ਹੀ ਬਣ ਰਹੇ ਆ ਜੀ ਜਿੰਨੀ ਕਮਾਈ ਵੀ ਕਰਦੇ ਆ ਉਹ ਕਰਦੇ ਆ ਸੋ ਜਿਹੜੀ ਬੇਸਿਕ ਇਨਗਰੀਡੀIENTS ਆ ਸਾਨੂੰ ਉਸ ਜੇ ਅਸੀਂ ਉਹਦਾ ਧਿਆਨ ਰੱਖੀਏ ਤਾਂ ਹਰ ਵੇਲੇ ਸਾਨੂੰ ਉਹਦੇ ਸ਼ੁਕਰਾਨੇ ਵਿੱਚ ਰਹਿਣ ਦੀ ਜ਼ਰੂਰਤ ਆ ਜੀ ਬਾਕੀ ਪ੍ਰੋਡਕਟਸ ਦੇ ਸ਼ੁਕਰਾਨੇ ਵਿੱਚ ਅਸੀਂ ਕਿਉਂ ਆ ਜਾਂਦੇ ਇਹ ਸਾਡੀ ਜਿਹੜੀ ਭੁੱਲ ਇਹੀ ਇੱਥੋਂ ਭੁੱਲ ਜਾਂਦੇ ਆ ਅੱਛਾ ਕਿ ਅਸੀਂ ਜੋ ਜਬਾਨੀ ਜਿਦਾ ਹੁੰਦਾ ਕਿ ਦਾਤ ਪਿਆਰੀ ਵਿਸਰੇ ਆ ਦਾ ਤਾਰਾ ਹਾਂਜੀ ਕਿ ਜਿਹੜਾ ਦੇਣ ਵਾਲਾ ਜਾਂ ਤੁਸੀਂ ਸ੍ਰੀ ਦੀ ਕਰ ਕੀਤੀ ਆ ਬੜੀ ਵਧੀਆ ਉਦਾਹਰਣ ਦਿੱਤੀ ਆ ਕਿ ਅਸੀਂ ਇਹ ਮਹਿਸੂਸ ਨਹੀਂ ਕਰਦੇ ਕਿ ਜੇ ਮੰਨ ਲਓ ਮੈਂ ਧਨ ਕਮਾਇਆ ਠੀਕ ਆ ਮੈਂ ਮਿਹਨਤ ਕੀਤੀ ਪਰ ਮੈਂਦੇ ਜੋ ਕਿਨੇ ਬਣਾਇਆ ਜੋ ਕਿਨੇ ਬਣਾਇਆ ਜੋ ਸਰੀਰ ਬਣਿਆ ਨਾ ਪਹਿਲੇ ਜਿਹੜਾ ਜੇ ਅਸੀਂ ਉਸ ਯੋਗਨਾਵੋ ਕਰਦਾ ਅਸੀਂ ਕਿਵੇਂ ਕਮਾ ਸਕਦੇ ਸੀ ਕਿਉਂ ਮੈਨੂੰ ਹੱਥ ਨਾ ਦਿੰਦਾ ਤੇ ਮੈਂ ਕਿੱਦਾਂ ਬਿਲਡਿੰਗ ਬਣ ਕਰਦਾ ਜੇ ਮੈਨੂੰ ਪਲਤਾਂ ਦਾ ਜੜਾਂ ਦੀ ਉਹ ਬੁੱਧੀ ਨਾ ਦਿੰਦਾ ਉਸ ਦੀ ਤਾਂ ਅਸੀਂ ਉਹ ਬੁੱਧੀ ਦਾ ਚਮਤਕਾਰ ਜੋ ਹੋ ਰਿਹਾ ਕਿਵੇਂ ਕਰ ਸਕਦੇ ਜੇਕਰ ਅਸੀਂ ਉਹ ਚੀਜ਼ ਦੇਖ ਲਈਏ ਤੇ ਫਿਰ ਸਾਨੂੰ ਜਿਹੜੀ ਆ ਦਾਤ ਦੀ ਅਸੀਂ ਵਰਤੂ ਕਰਾਂਗੇ ਪਰ ਜਿਹੜਾ ਦੇਣ ਵਾਲਾ ਉਹਨੂੰ ਨਹੀਂ ਭੁੱਲਾਂਗੇ ਠੀਕ ਉਹਦੀ ਯਾਦ ਹਮੇਸ਼ਾ ਸਾਡੇ ਅੰਦਰ ਬਨੂ ਰਹੇਗੀ ਉਸ ਲਈ ਜਿਹੜਾ ਗੁਰੂ ਸਾਹਿਬ ਤੁਹਾਨੂੰ ਵਾਰ-ਵਾਰ ਤੁਹਾਨੂੰ ਇਹੋ ਚੀਜ਼ ਤੇ ਕਰਾਉਂਦੇ ਆ ਕਿ ਆਹ ਮਨੁੱਖੀ ਆ ਕੇ ਕੀਤੇ ਕੋ ਮੇਰੇ ਸੁਮਾਨਾ ਗੁਰੂ ਸਾਹਿਬ ਦਾ ਪਾਵਨ ਫਰਮਾਨ ਆ ਕਿ ਆਹ ਮਨੁੱਖ ਦਾ ਸੁਭਾਅ ਕਿਉਂਕਿ ਕਹਿੰਦਾ ਕਿ ਜੋ ਦਿੱਤਾ ਹੋਇਆ ਉਹਨੂੰ ਤਾਂ ਬਹੁਤ ਵੱਡਾ ਸੰਵਿਧਾਨ ਪਰ ਜੋ ਦੇਣ ਵਾਲਾ ਉਹਨੇ ਇਗਨੋਰ ਕਰ ਰਿਆ ਨਜ਼ਰ ਅੰਦਾਜ਼ ਕਰ ਰਿਆ ਉਹਦੀ ਕੋਈ ਨਜ਼ਰ ਕੋਈ ਅਹਿਮੀਅਤ ਹੈ ਹੀ ਨਹੀਂ ਦੇਖੋ ਇਹ ਬੰਦੇ ਦੀ ਜਿਹੜੀ ਇੱਕ ਫਿਤਰਤ ਕਹਿ ਜਾਈ ਸਕਦੀ ਆ ਤੇ ਦੇਖੋ ਇਹ ਹਿੰਦੂ ਮਿਥੀਆਲੋਜੀ ਆ ਇਹ ਦੇਖੋ ਤਿੰਨ ਮੁਖ ਦੇਵਤੇ ਬਣੇ ਗਏ ਆ ਬ੍ਰਹਮਾ ਵਿਸ਼ਨੂ ਤੇ ਮਹੇਸ਼ ਹਾਂਜੀ ਤੋ ਦੇਖੋ ਕਿ ਬ੍ਰਹਮਾ ਬਾਰੇ ਇਹ ਮੰਨਿਆ ਜਾਂਦਾ ਕਿ ਉਹ ਪੈਦਾ ਕਰਨ ਵਾਲਾ ਵਿਸ਼ਨੂ ਜਿਹੜਾ ਉਹ ਪਾਲਣਾ ਕਰ ਰਿਹਾ ਸ਼ਿਵ ਜੀ ਜਿਹੜਾ ਉਹ ਮੌਤ ਦਾ ਦੇਵਤਾ ਸ਼ਿੰਗਾਰ ਕਰਨ ਵਾਲਾ ਨਾਸ਼ ਕਰਨ ਵਾਲਾ ਤੋ ਦੇਖੋ ਕਿ ਜਿਹੜਾ ਪੈਦਾ ਕਰਨ ਵਾਲਾ ਉਹਦਾ ਦੋ ਇੱਕ ਮੰਦਿਰ ਆ ਭਾਰਤ ਵਿੱਚ ਉਹ ਵੀ ਜਿਹੜੇ ਬਹੁਤੇ ਪੁਰਾਣੇ ਨੇ ਇੱਕ ਪੁਰਾਣਾ ਇੱਕ ਹੁਣ ਬਣਿਆ ਉਹਦਾ ਕੋਈ ਮੰਦਿਰ ਨਹੀਂ ਪਰ বিষ্ণੂ ਦੇ ਬਹੁਤ ਮੰਦਰ ਆ ਕਿਉਂਕਿ ਉਹ ਪਾਲਣ ਵਾਲਾ ਤੇ বিষ্ণੂ ਦਾ ਜੜਾ ਜਿਉਂ ਕਿ ਉਹ ਆਪਣਾ ਸ਼ਿਵਜੀ ਦਾ ਕਿਉਂ ਨਾਸ਼ ਕਰਨ ਵਾਲਾ ਉਹਦੇ ਥਾਂ ਪਥਰ ਮੰਦਰ ਬਣੇ ਹੋਏ ਆ ਪਰ ਬੰਦੇ ਦੀ ਇਹ ਫਿਤਰਤ ਹੀ ਆ ਸੱਚ ਜੇ ਕਿ ਜਿਹਦੇ ਕੋਲ ਜੋ ਸਾਹਮਣੇ ਆ ਪ੍ਰਤਾਖਾ ਜਾਂ ਡਰ ਬੈਠਾ ਹੋਇਆ ਉਹਦੇ ਨਾਲੇ ਜੁੜ ਜਾਂਦਾ ਤੋਂ ਦਾਤਾ ਜਿਹੜਾ ਉਹ ਦੇਣ ਵਾਲਾ ਜਿਹੜਾ ਉਹਦੇ ਹੱਥ ਨੂੰ ਦਿਸਦੇ ਨਹੀਂ ਪਰ ਜੋ ਸਾਹਮਣੇ ਆ ਉਹ ਦਿਸ ਰਿਹਾ ਤੇ ਇਸ ਲਈ ਉਹਦੇ ਨਾਲ ਜੁੜ ਜਾਂਦਾ। ਇਹ ਇੱਕ ਬੜੀ ਪਿਆਰੀ ਉਦਾਹਰਣ ਆ। ਕਈਆਂ ਨੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਜੀਵਨ ਵਿੱਚ ਕਈਆਂ ਨੇ ਇਹਦਾ ਵਰਣਨ ਕੀਤਾ ਆ ਕਿ ਉਹ ਸਿੱਖਾਂ ਨੂੰ ਉਪਦੇਸ਼ ਕਰਦੇ ਹੋਏ ਕਹਿੰਦੇ ਆ ਕਿ ਤੁਸੀਂ ਸਿੱਖ ਨੇ ਜਿਹੜੀ ਆਪਣੀ ਵਿਰਤੀ ਆ ਉਹ ਸ਼ੇਰ ਦੀ ਵਿਰਤੀ ਰੱਖਣੀ ਆ। ਜਦੋਂ ਸਿੱਖ ਪੁੱਛਦੇ ਆ ਕਿ ਮਹਾਰਾਜ ਸ਼ੇਰ ਦੀ ਵਿਰਤੀ ਤੋਂ ਕੀ ਭਾਵ? ਨਾਲ ਲੱਗਿਆ ਵੀ ਕੂਕਰ ਵਿਰਤੀ ਦੇ ਮਾਲਕ ਨਹੀਂ ਬਣਨਾ। ਤਾਂ ਉਹ ਉਹਨੂੰ ਖੋਲ੍ਹਦੇ ਆ ਕਹਿੰਦੇ ਆ ਦੇਖੋ ਜਦੋਂ ਕੁੱਤੇ ਨੂੰ ਕੋਈ ਜਦੋਂ ਮਾਰਦਾ ਕੋਈ ਸੋਟੀ ਨਾਲ ਤਾਂ ਕੁੱਤਾ ਕੀ ਕਰਦਾ ਕਿ ਉਹ ਸੋਟੀ ਜਿਹਨਾਂ ਸੁਟਣਾ ਮਾਰਿਆ ਗਿਆ ਉਹਨੂੰ ਫੜਦਾ ਤੁਸੀਂ ਸ਼ਾਇਦ ਤੁਹਾਨੂੰ ਤੁਹਾਨੂੰ ਤਜਰਬਾ ਆਇਆ ਹੋਵੇ ਇੱਕ ਦੇ ਬਚਪਨੇ ਸੋਟੀ ਮਾਰੀ ਹੋਵੇ ਤਾਂ ਉਹਦੇ ਦੇਖੋ ਕੁੱਤਾ ਜਿਹੜਾ ਉਹ ਸੋਟੀ ਨੂੰ ਫੜ ਲੈਂਦਾ ਜਿਸ ਜਿਹਦਾ ਮਾਰਿਆ ਜਾਂਦਾ ਉਹਨੂੰ ਫੜ ਲੈਂਦਾ ਉਹਦੇ ਤੇ ਪਰ ਗੁੱਸਾ ਕੱਢਦਾ ਜਿਹੜਾ ਮਾਰ ਰਿਹਾ ਉਹਦੇ ਵੱਲ ਨਜ਼ਰ ਨਹੀਂ ਜਾਂਦੀ ਉਹਦੇ ਵੱਲ ਜਿਹੜਾ ਮਾਰੇਗੀ ਜਿਸ ਜਿਸਦਾ ਮਾਰਿਆ ਗਿਆ ਉਹਨੂੰ ਫੜ ਲੈਂਦਾ ਸ਼ੇਰ ਜਿਹੜਾ ਉਹ ਜਿਹੜਾ ਮੱਝੋਂ ਚੀਜ਼ ਮਾਰੇਗੀ ਉਹਨੂੰ ਨਹੀਂ ਫੜਦਾ ਜੋ ਮਾਰਨ ਮਾਰਨ ਨੂੰ ਫੜਦਾ ਇਹ ਜਿਹੜਾ ਉਹਨੋ ਦੇ تیر ਮਾਰਦਾ ਗੋਲੀ ਮਾਰਦਾ ਉਹ تیر ਨੂੰ ਉਹਦੇ ਨਾਲ ਧਿਆਨ ਨਹੀਂ ਦਿੰਦਾ ਨਾ ਛੋਟੀ ਗੱਲ ਧਿਆਨ ਨਹੀਂ ਦੋਗਾ ਜੋ ਮਾਰਨ ਵਾਲਾ ਉਹਦੇ ਤੇ ਚਪਟਾ ਮਾਰੂਗਾ ਠੀਕ ਇਸ ਲਈ ਜਿਹੜੀ ਆ ਧਾਰਮਿਕ ਬਿਰਤੀ ਜਿਹੜੀ ਆ ਇਹਦੇ ਵਿੱਚ ਕੀ ਆ ਕਿ ਇਹਦੇ ਬੰਦੇ ਦਾ ਜਿਹੜਾ ਉਹ ਦਾਤ ਨੂੰ ਮੰਨਦਾ ਪਰ ਨਾਲ ਨਾਲ ਜਿਹੜਾ ਦੇਣ ਵਾਲਾ ਜਿਹੜਾ ਉਹ ਉਹਨੂੰ ਹਮੇਸ਼ਾ ਆਪਣੇ ਜ਼ਿਹਨ ਵਿੱਚ ਰੱਖਦਾ ਕਿ ਮੈਨੂੰ ਉਹ ਦੇ ਰਿਹਾ ਉਹ ਦਾਤਾ ਇਸ ਲਈ ਉਹ ਦਾਤੇ ਨੂੰ ਦਾਤਾ ਦੀ ਵਰਦੋਂ ਕਰਦਾ ਹੋਇਆ ਮੰਨਦਾ ਹੋਇਆ ਪੁੰਚਦਾ ਹੋਇਆ ਵੀ ਉਹ ਦਾਤੇ ਨੂੰ ਮਨੋਂ ਭੁਲਾਉਂਦਾ ਨਹੀਂ ਦਾਤੇ ਦੀ ਜਿਹੜੀ ਯਾਦ ਆ ਹਮੇਸ਼ਾ ਆਪਣੇ ਦਿਲ ਦਿਮਾਗ ਵਿੱਚ ਬੁਣਾਈ ਰੱਖਦਾ ਤੇ ਇਹ ਮਨਮੁਖ ਦੀ ਨਿਸ਼ਾਨੀ ਆ ਗੁਰੂ ਸਾਹਿਬ ਅਨੁਸਾਰ ਇਸ ਲਈ ਗੁਰੂ ਸਾਹਿਬ ਬਾਣੀ ਵੀ ਕਹੀ ਥਾ ਜਿਹੜਾ ਉਹ ਸਾਨੂੰ ਇਹ ਪੱਕਾ ਜਿਹੜਾ ਉਹ ਦ੍ਰਿੜ ਕਰਾਉਂਦੇ ਆ ਕਿ ਕਿਵੇਂ ਆਮ ਜਿਹੜਾ ਮਨੁੱਖਾ ਉਹ ਜਿਹੜੀ ਦਾਤ ਆ ਉਸ ਦੇ ਨਾਲ ਹੀ ਜੁੜਿਆ ਰਹਿਦਾ ਪਰ ਦਾਤੇ ਨੂੰ ਜਿਹੜਾ ਉਹ ਮਨੋਂ ਭੁਲਾ ਦਿੰਦਾ ਨਹੀਂ ਪਰ ਹੁਣ ਅਸੀਂ ਅੰਮੇਤਾ ਨੂੰ ਆਵਾਜ਼ ਕਰਦੇ ਆਂ ਸਤਿ ਆਪੇ ਦਾ ਧੰਨਵਾਦ ਕਰਦੇ ਆਂ ਕੀ ਜਦੋਂ ਅਸੀਂ ਦਾਤੇ ਦਾ ਧੰਨਵਾਦ ਕਰਦੇ ਆਂ ਉਹਨੂੰ ਚੰਗਾ ਲੱਗਦਾ ਜਾਂ ਅਸੀਂ ਜਦੋਂ ਜਿੱਦਾਂ ਦੁਨਿਆਵੀ ਤੌਰ ਤੇ ਅਸੀਂ ਕਿਸੇ ਨੂੰ ਧੰਨਵਾਦ ਕਰਦੇ ਆ ਉਹ ਆਪਣੇ ਆਪ ਨੂੰ ਸੁਵਿਧਾ ਕੀਤੇ ਪੜਾ ਵਧੀਆ ਮਹਿਸੂਸ ਨਾ ਮੈਂ ਚੰਗਾ ਵੱਡਾ ਬੰਦਾ ਬਣ ਗਿਆ ਕੀ ਦਾਤਾ ਵੀ ਇੰਨਾ ਫੀਲ ਕਰਦਾ ਨਹੀਂ ਦੇਖੋ ਜਿਹੜਾ ਗੁਰਸਬਹ ਨੇ ਜੋ ਬਣ ਜਾਪਾ ਜੋ ਬਣਨੇ ਦੀ ਗੱਲ ਕਰ ਰਿਹਾ ਪਾਣੀ ਦੀ ਗੱਲ ਵਾਣੀ ਵੀ ਸਾਨੂੰ ਸਮਝਾਇਆ ਗਿਆ ਕਿ ਦਾਤੇ ਨੂੰ ਜਿਹੜਾ ਉਹ ਸਾਡੇ ਧਨਵਾਦ ਦੀ ਲੋੜ ਨਹੀਂ ਉਹ ਕਿਉਂਕਿ ਉਹ ਸਾਡੇ ਤੇ ਨਿਰਭਰ ਨਹੀਂ ਕਰਦਾ ਇਸ ਲਈ ਆਪਾਂ ਜਦੋਂ ਪੜਦੇ ਹਾਂ ਸੋ ਦਰ ਵਿੱਚ ਕਿ ਜੇ ਸਭ ਮਿਲ ਕੇ ਆਖਨ ਪਾਹੇ ਵਡਾ ਨਾ ਹੋਵੇ ਘਾਟ ਨਾ ਜਾਏ ਉਹ ਸਾਡੇ ਕਹਿਣ ਨਾਲ ਜਿਹੜਾ ਉਹ ਨਾ ਵੱਡਾ ਹੁੰਦਾ ਚੁਪਕਾ ਨਾਲੋਂ ਛੋਟਾ ਹੁੰਦਾ ਉਹ ਸਾਡਾ ਮੁਤਾਜ ਨਹੀਂ ਸਾਡੇ ਤੇ ਨਿਰਭਰ ਨਹੀਂ ਹਾਂ ਇਨਸਾਨ ਦੇ ਹੈਗੇ ਆ ਪਰ ਕਈ ਵਾਰ ਅਸੀਂ ਇਸ ਬ੍ਰਿਤੀ ਨਾਲ ਹੀ ਅਸੀਂ ਗੁਰੂ ਜਾਂ ਰੱਬ ਦੀ ਉਸਤਤੀ ਕਰਦੇ ਆ ਜਿਹਦਾ ਆਪਾਂ ਪਹਿਲੇ ਐਪੀਸੋਡ ਹੀ ਗੱਲ ਕੀਤੀ ਸੀ ਕਿ ਅਸੀਂ ਗੁਰੂ ਨੂੰ ਵੀ ਜਿਹੜਾ ਉਹ ਇਸ ਸ਼੍ਰੇਣੀ ਵਿੱਚ ਲੈ ਆਂਦਾ ਕਿ ਸ਼ਾਇਦ ਸਾਨੂੰ ਗੁਰੂ ਦੀ ਲੋੜ ਨਹੀਂ ਗੁਰੂ ਨੂੰ ਸਾਡੀ ਜਿਹੜੀ ਆ ਸਾਡੀ ਲੋੜ ਆ ਔਰ ਸਾਡੀ ਲੋੜ ਤੋਂ ਪਾਵ ਲੈਨੇ ਆ ਕਿ ਜੇ ਅਸੀਂ ਜੇ ਜੋ ਦੇਨੇ ਆ ਇਹ ਠੀਕ ਆ ਕਿ ਜਿਹੜਾ ਗੁਰਦੁਆਰਾ ਸਾਹਿਬ ਦੇਣਾ ਡੋਨੇਟ ਕਰਨਾ ਜੋ ਕਿ ਅਸੀਂ ਕਰਦੇ ਆ ਉਹ ਅਸੀਂ ਜਿਹੜਾ ਉਹ ਸਾਂਝਾ ਫੰਡ ਜਿਹੜਾ ਤਾਂ ਸਬੰਧੀ ਮਾਇਆ ਦੇਣੀ ਹੈ ਤਾਂ ਕਿ ਜਿਹੜੇ ਪ੍ਰਬੰਧਾ ਜੋ ਖਰਚੇ ਆ ਉਹਦੇ ਨਾਲ ਪੂਰੇ ਹੋ ਸਕਣ ਸਾਡੇ ਸਾਰੇ ਸਿੱਖ ਹੋਂਦ ਸਾਰੇ ਫਰਜ਼ ਆ ਕੋਈ ਕੋ ਵੱਖਰਾ ਇਹਦਾ ਪਰ ਅਸੀਂ ਜੇ ਇਹ ਸਮਝੀਏ ਕਿ ਅਸੀਂ ਗੁਰੂ ਨੂੰ ਦੇ ਕੇ ਕੋਈ ਵਟਾ ਕਰ ਰਹੇ ਹਾਂ ਤਾਂ ਉਹ ਸਾਡੀ ਇੱਕ ਭੁੱਲ ਆ ਤੋਂ ਗੁਰਬਾਣੀ ਵੀ ਸਾਨੂੰ ਇਹ ਬੜੇ ਚੰਗੀ ਤਰ੍ਹਾਂ ਗੱਲ ਜੜੀ ਆ ਉਹ ਸਮਝਾਈ ਗਈ ਕਿ ਅਸੀਂ ਮਾਲਕ ਦਾ ਜਿਹੜਾ ਸ਼ੁਕਰਾਨਾ ਧੰਨਵਾਦਾ ਇਸ ਲਈ ਨਹੀਂ ਕਰਨਾ ਕਿ ਉਹਨੂੰ ਇਹਦੀ ਬੜੀ ਚਾਹਤ ਆ ਉਹ ਖੁਸ਼ ਹੋ ਜਾਊਗਾ ਨਈ ਉਦੀ ਦੀ ਖੁਸ਼ੀ ਗਮੀ ਜਿਹੜੀ ਆ ਉਹ ਸਾਡੇ ਇਸ ਅਕਸ਼ਨ ਤੇ ਨਿਰਭਰ ਨਹੀਂ ਕਰਦੀ ਇਸ ਲਈ ਆਕਾ ਗਿਆ ਕਿ ਉਹਨੂੰ ਫਲਗੋ ਨਿੱਧ ਸਾਂ ਲਾਈ ਹੈ ਜਿਸ ਨੂੰ ਤਿਲ ਨਾ ਤੁਮਾਏ ਕਿ ਉਹਨੂੰ ਸਲਾਈ ਹੈ ਕਿ ਜਿਹਨੂੰ ਆਪਣੀ ਸਲਾਉ ਦਾਦੀ ਸ਼ਲਾਗਾ ਦੀ ਰੰਜ ਮਾਦਰ ਵੀ ਜਿਹਨੂੰ ਤਮਾ ਨਹੀਂ ਲਾਜ ਨਹੀਂ ਉਹਨੂੰ ਕੋਈ ਖਾਸ਼ ਨਹੀਂ ਗਈ ਇਹ ਨੁਕ ਨੂੰ ਤਾਂ ਹੈ ਨੁਕਚੌਂਦਾ ਪਰ ਰੱਬ ਨੂੰ ਨਹੀਂ ਖਾਸ਼ ਉਨੂੰ ਜਾਦ ਨਹੀਂ ਗਿਆ ਮੇਰੀ ਉਸਤ ਕਰੇ ਤਾਂ ਮੈਂ ਉਹਨੂੰ ਜਾਦਾ ਦੇਉਂਗਾ ਇਸ ਲਈ ਜਿਹੜਾ ਉਹ ਕੋਈ ਨਹੀਂ ਦਿੰਦਾ ਨਹੀਂ ਸ਼ੁਕਰਾਨਾ ਕਰਦਾ ਤੋ ਦਾਤ ਬਾਅਸ ਲੈ ਲੈਂਦਾ ਨਹੀਂ ਇਸ ਲਈ ਮਹਾਰਾਜ ਬਾਣੇ ਜਾਗਦੇ ਆ ਕਿ ਜਿਹੜਾ ਉਹ ਦੇ ਨਾ ਪਛੋਤਾਏ ਇਹ ਮਨ ਹਰਜੀ ਤੇ ਆਏ ਤੋਂ ਇਕ ਮਨ ਇਕ ਜਿਤ ਪਾਏ ਹਰਗੀਆਂ ਸਦਾ ਸਦਾ ਵਡਿਆਈਆਂ ਦੇ ਨਾ ਪਛੋਤਾਏ ਉਹਦੇ ਕੇ ਪਛਤਾਉਂਦਾ ਨਹੀਂ ਕਿ ਹਾਂ ਇਹ ਮੇਰਾ ਸ਼ੁਕਰਾਨਾ ਨਹੀਂ ਕਰ ਰਿਹਾ ਇਹਨੇ ਤਲਵਾ ਨਹੀਂ ਕੀਤਾ ਮੇਰੀ ਪ੍ਰਸ਼ੰਸਾ ਨਹੀਂ ਕੀਤੀ ਇਸ ਲਈ ਜਦੋਂ ਮੈਂ ਕਾਨੂੰਨ ਨੂੰ ਦੇਖ ਬੈਠਾ ਜਿਹੜਾ ਆਮਨੁੱਖ ਹੀ ਬਨ ਸੋਚਦਾ ਕਿ ਲੋੜੇ ਤੇ ਬੜਾ ਬੇਜ ਨਾਸ਼ੁਕਰਾਂ ਬੰਦਾ ਕਿ ਮੈਂ ਦਾ ਇਹਨਾਂ ਕੰਮ ਕੀਤਾ ਇਹਨਾਂ ਕੰਮ ਸਵਾਰੇ ਇਹਦੇ ਕੰਮ ਆਇਆ ਵੀ ਨੇ ਧੰਨਵਾਦ ਅਗਨੇ ਕੀਤਾ ਔਰ ਬੰਦੇ ਬਾਂਗੀ ਰੱਬ ਦਾ ਸਵਾਰ ਜਦੋਂ ਕਈਆਂ ਨੇ ਪ੍ਰਚਾਰਨਾ ਸ਼ੁਰੂ ਕਰ ਦਿੱਤਾ ਇਸ ਲਈ ਕਿ ਜਿਹੜੇ ਰੱਬ ਤੋਂ ਮੁਨਕਰ ਆ ਉਹਨਾਂ ਦਾ ਇੱਕ ਤਰਕ ਇਹ ਵੀ ਆ ਕਿ ਰੱਬ ਤੁਹਾਡਾ ਤਾਂ ਖਸ਼ਮਤੀ ਆ ਕਿ ਉਹਦੀ ਖਸ਼ਮਤ ਕਰਾਂਗੇ ਉਹ ਖੁਸ਼ ਹੋ ਜਾਊਗਾ ਜੇ ਨਹੀਂ ਉਹਦੀ ਖੁਸ਼ਮਤ ਕਰਾਂਗੇ ਨਾਰਾਜ਼ ਹੋ ਜਾਊਗਾ ਪਰ ਇਹ ਤਰਕ ਦਾ ਕੋਈ ਆਧਾਰ ਨਹੀਂ ਆਧਾਰ ਸਾਡੇ ਵਰਗੇ ਨੇ ਜੋ ਗੰਧ ਵਿਆਖਿਆ ਕਰ ਦਿੱਤੀ ਉਹਦਾ ਆਧਾਰ ਜ਼ਰੂਰ ਬਣ ਗਿਆ ਪਰ ਗੁਰਬਾਣੀ ਨੇ ਸਾਨੂੰ ਬੜੇ ਸਪਸ਼ਟ ਰੂਪ ਵਿੱਚ ਆ ਕੇ ਕਿ ਮਾਲਕ ਨੂੰ ਸਾਡੇ ਧੰਵਾ ਦੀ ਲੋੜ ਨਹੀਂ ਬਲਕਿ ਇਹ ਧੰਵਾ ਦੀ ਸਾਨੂੰ ਲੋੜ ਆ ਇਹ ਸਾਡੀ ਜ਼ਰੂਰਤ ਆ ਆ ਕੇ ਅਸੀਂ ਧੰਵਾ ਅਸੀਂ ਉਹਦਾ ਧੰਵਾ ਕਰੀਏ ਕਿਉਂਕਿ ਇਹਦੇ ਸਾਡਾ ਆਪਣਾ ਭਲਾ ਆਪਣਾ ਲਾਭ ਆ ਅਸੀਂ ਇਹਦੇ 'ਚ ਆਪ ਕੋਈ ਖੱਟਦੇ ਆਂ ਕੁਝ ਪ੍ਰਾਪਤ ਕਰਦੇ ਆਂ ਹਾਸਲ ਕਰਦੇ ਆਂ ਰੱਬ ਨੂੰ ਅਸੀਂ ਇਹਨੇ ਸਮਰਤਨੇਗੇ ਅਸੀਂ ਰੱਬ ਨੂੰ ਕੋਈ ਦੇਣ ਜੋਗੇ ਆ ਤੇ ਇਸ ਲਈ ਰੱਬ ਨੂੰ ਕੋਈ ਫਰਕ ਨਹੀਂ ਪੈਂਦਾ ਕਿ ਜਿਹੜਾ ਜਿਹੜੇ ਉਹਨੂੰ ਈਵਨ ਉਹਨੂੰ ਉਹਦੀ ਹਸਤੀ ਤੋਂ ਵੀ ਮੁਨਕਰ ਆ ਤੇ ਜੇਕਰ ਇਹ ਗੱਲ ਹੁੰਦੀ ਤਾਂ ਉਹਨਾਂ ਦੀਆਂ ਵਾਕੀ ਜਿਹੜੀਆਂ ਬਖਸ਼ਿਸ਼ਾਂ ਦਾ ਰਹਿਮਤ ਆਈ ਲੈ ਉਹਨਾਂ ਨੂੰ ਵਾਝਾ ਰੱਖਦਾ ਨਹੀਂ ਸੋਚਦਾ ਉਹਦੀ ਸਾਰੀਆਂ ਮਾਨਦੇ ਆ ਜੋ ਜੋ ਬੰਦੇ ਦੀ ਕ੍ਰੀਏਟ ਨਹੀਂ ਕੀਤੀਆਂ ਆਈਆਂ ਤੇ ਉਹਨਾਂ ਦੀ ਉਹਨਾਂ ਨੂੰ ਸਾਰੇ ਮਾਨਦੇ ਆ ਚਾਹੇ ਕਿ ਕੋਈ ਰੱਬ ਨੂੰ ਮੰਨਦਾ ਜਾਂ ਨਹੀਂ ਮੰਨਦਾ ਉਹਨੂੰ ਗਾਲਾਂ ਕੱਢਦਾ ਕਿ ਉਸਦੀ ਕਰਦਾ ਉਹਨੂੰ ਇਸ ਗੱਲ ਦਾ ਕੋਈ ਫਰਕ ਡੇ ਪੈਂਦਾ ਜੇ ਉਹਦੀ ਜਿਹੜੀ ਜਿਹੜਾ ਸੂਰਜ ਆ ਹੁਣ ਸੂਰਜ ਦੀ ਕੋਈ ਪੂਜਾ ਕਰੇ ਉਹਨੂੰ ਬਾਦੋ ਕਿੰਨਾ ਨਹੀਂ ਸਿੱਧਦਾ ਤੇ ਜਿਹੜਾ ਉਹਦੀ ਪੂਜਾ ਨਹੀਂ ਮੰਦਾ ਉਹਨੂੰ ਉਹਦੋਂ ਕਿ ਉਹ ਵਾਪਸ ਨਹੀਂ ਲੈ ਲੈਂਦਾ ਉਹਨੂੰ ਨਿਰਜਨ ਕਰ ਦਿੰਦਾ ਚਾਹਨਾ ਸਰ ਉਹਨੂੰ ਦੇ ਰਿਆ ਨਹੀਂ ਪਰ ਇੱਥੇ ਇੱਕ ਸ਼ਰarati ਮੰਦਾ ਸਵਾਲ ਉੱਠਦਾ ਜੀ ਜੀ ਜੇ ਉਹਨੂੰ ਫਰਕ ਹੀ ਕੋਈ ਨਹੀਂ ਪੈਂਦਾ ਉਹਨੂੰ ਕੋਈ ਛੁਕਰਾਣੇ ਦਾ ਜਾਂ ਕੋਈ ਤੇ ਫਿਰ ਉਹਦੀ ਘਰ ਦੇ ਕਿਉਂ ਕਰਨ ਦੀ ਲੋੜ ਕੀ ਆ ਜੇ ਨਾ ਕਰੀਏ ਤਾਂ ਤਾਂ ਕੀ ਹੋ ਜਾਏਗਾ ਜੀ ਉਹ ਵਧੀਆ ਸਵਾਲ ਆਖਿਆ ਤੁਸੀਂ ਪਰ ਮੈਂ ਤੁਹਾਨੂੰ ਇਹ ਸਟਾਰਟ ਅਖਾਉ ਦਰਦੇ ਆ ਬਸ ਸਵਾਲ ਉਹ ਵਧੀਆ ਕਿ ਜੇਕਰ ਉਹਨੂੰ ਨਹੀਂ ਲੋੜ ਤੇ ਫਸੀ ਕਿਉਂ ਕਰਨਾ ਹਾਂ ਜੀ ਪਹਿਲਾਂ ਆਪਾਂ ਗੱਲ ਕੀਤੀ ਆ ਕਿ ਇਹ ਅਸੀਂ ਜੇ ਕਰਨਾ ਇਹਦੇ ਸਦਾ ਆਪਣਾ ਭਲਾ ਜਦੋਂ ਅਸੀਂ ਨਹੀਂ ਕਰਦੇ ਤਾਂ ਫਿਰ ਇੱਕ ਤਾਂ ਫਰਕ ਇਹ ਪੈਂਦਾ ਕਿ ਅਸੀਂ ਦਾਦ ਨਾਲ ਇਹਨਾਂ ਜੁੜ ਜਾਂਦੇ ਆ ਸਾਡੇ ਲਈ ਇਹ ਮਹਤਵਪੂਰਨ ਹੋ ਜਾਂਦੀ ਆ ਤੇ ਜਦੋਂ ਦਾਦਾ ਜਿਹੜਾ ਇੱਕ ਪਾਸੇ ਰਹਿ ਜਾਂਦਾ ਫਿਰ ਦਾਦੀ ਵੀ ਅਸੀਂ ਦੁਰਵਰਤੂ ਕਰਨ ਲੱਗ ਪੈਂਦੇ ਆ ਓਕੇ ਸਾਡੇ ਦੇਖੋ ਹਿੰਦੂਥੀਓਲੋਜੀ ਚ ਬੜੀ ਜਿਹੜੀ ਆ ਉਹਦੀ ਗੁਰੂ ਗ੍ਰੰਥ ਸਾਹਿਬ ਵਿੱਚ ਵੀ ਜਿਹੜਾ ਉਹ ਦਰਸਾਨ ਦਿੱਤਾ ਆ ਜਿੱਦਾਂ ਹਰਨਾਖਸ਼ਾ ਉਹ ਜਿਹੜੀ ਮਿਥੀਓਲੋਜੀ ਅਨੁਸਾਰ ਇਹ ਕੋਈ ਸਧਾਰਨ ਵਿਅਕਤੀ ਨਹੀਂ ਸੀ ਬੜੀ ਬੰਦਗੀ ਵਾਲਾ ਸੀਗਾ ਬੜੀ ਨੇ ਤਪ ਕੀਤਾ ਤਪ ਕਰਕੇ ਨੇ ਜਿਹੜਾ ਵਰ ਮੰਗ ਲਿਆ ਕਿ ਮੈਨੂੰ ਮੇਰੇ ਕਿ ਮੈਂ ਨਾ ਦਿਨੇ ਮਰਨ ਰਾਤ ਨੂੰ ਮਰਾਂ ਨਾ ਬੰਦੇ ਆ ਤੁੰ ਮਰਾਂ ਨਾ ਜਾਨਵਰ ਆ ਤੁੰ ਮਰਾਂ ਕਰ ਬੱਕੋ ਬਕਰੇ ਬੁਰਤ ਕੇ ਤਰ੍ਹਾਂ ਦੇ ਬਰ ਮੰਗ ਲੈ ਅੱਛਾ ਉਹ ਕਹਾਣੀ ਕਹਿੰਦੀ ਆ ਕਿ ਉਹ ਜਿਹਨਾਂ ਨੂੰ ਬਰ ਮਿਲ ਗਿਆ ਉਹ ਠੀਕ ਤਥਾਸਤੂ ਪਰ ਫਿਰ ਕੀ ਹੋਇਆ ਕਿ ਜਦੋਂ ਉਹਨੂੰ ਸਿੱਲ ਗਏ ਤਾਂ ਫਿਰ ਉਹਨੂੰ ਹੋ ਗਿਆ ਕਿ ਹੁਣ ਤੇ ਬਸ ਮੈਂ ਮੈਨੂੰ ਮਾਰ ਨਹੀਂ ਸਕਦਾ ਮੈਂ ਤਾਂ ਅਮਰ ਹੋ ਗਿਆ ਤਾਂ ਉਹਨੇ ਆਪਣੇ ਆਪ ਨੂੰ ਰੱਬ ਆ ਖੋਣਾ ਸ਼ੁਰੂ ਕਰ ਦਿੱਤਾ ਕਿ ਮੈਂ ਹੀ ਰੱਬ ਆ ਮੇਰੀ ਪੂਜਾ ਕਰੋ ਉਹਦਾ ਫਰਗੇ ਪਿਆ ਕਿ ਜਦੋਂ ਉਹਨੇ ਜੋ ਦੇਣ ਵਾਲਾ ਸੀਗਾ ਉਹਨੂੰ ਫਿਰ ਨਜ਼ਰ ਅੰਦਾਜ਼ ਕਰ ਦਿੱਤਾ ਆਪ ਉਹਦੀ ਥਾਂ ਮਲ ਬੈਠਾ ਤੇ ਜਿਹੜਾ ਪਹਿਲਾ ਫਰਕ ਪੈਂਦਾ ਕਿ ਸਾਡੇ ਅੰਦਰ ਜਿਹੜੇ ਹਉਮੈ ਆ ਜਿਹੜੇ ਕਿ ਅਧਿਆਤਮਕ ਖੇਤਰ ਵੀ ਸਭ ਤੋਂ ਵੱਡਾ ਰੋਗ ਬਣਿਆ ਗਿਆ ਜਿਹੜੇ ਕਿ ਜਿਹੜਾ ਰੋਗ ਮਨੁੱਖ ਨੂੰ ਸਹੀ ਰਥਾਂ ਵਿੱਚ ਮਨੁੱਖ ਨਹੀਂ ਰਹਿਣ ਦਿੰਦਾ ਮਨੁੱਖ ਨੂੰ ਪਸ਼ੂ ਤਰ ਦੇ ਲਿਆਉਂਦਾ ਬਲਕੇ ਪਸ਼ੂਆਂ ਨਾਲੋਂ ਵੀ ਹੀਠਾਂ ਗਰਾਉਣ ਦਾ ਕਾਰਨ ਬਣ ਜਾਂਦਾ ਜਿਹੜਾ ਕਿ ਇੱਕ ਬੋਝ ਬਣ ਜਾਂਦਾ ਜਿਹੜਾ ਕਿ ਮਨੁੱਖਤਾ ਦਾ ਘਾਣ ਕਰਨ ਤੋਂ ਵੀ ਸੰਕੋਚ ਨਹੀਂ ਕਰਦਾ ਅਦੇ ਉਹ ਕੇਵਲ ਮੈਂ ਹਾਂ ਤਾਂ ਮੈਂ ਹੀ ਹਾਂ ਇਹਦੇ ਦੁਆਲੇ ਹੀ ਜ਼ਿੰਦਗੀ ਪਰ ਕਰਮਾਂ ਕਰਦਾ ਰਹਿੰਦਾ ਉਹਦੇ ਅਦੇ ਫੇ ਸ਼ੁਕਰਾਨੇ ਵਾਲਾ ਭਾਵ ਨਹੀਂ ਆਉਂਦਾ ਉਹਨੂੰ ਲੱਗਦਾ ਕਿ ਜੋ ਕੁਝ ਆਗਾ ਮੈਂ ਤਾਂ ਮੇਰੀ ਮਿਹਨਤ ਆ ਇਹ ਮੇਰੀ ਬਦੌਲਤ ਹੋਇਆ ਉਹਦੇ ਕੀ ਆ ਕਿ ਉਹਦੀ ਹੰਕਾਰ ਜਿਹੜੀ ਗ੍ਰਿਤੀ ਆ ਤੋਂ ਕਈ ਗੁਣਾ ਜਿਹੜੀ ਉਹ ਵੱਧ ਜਾਂਦੀ ਆ ਹੋਰ ਪਰਬਲ ਹੋ ਜਾਂਦੀ ਆ ਉਹਦੇ ਉਹਦੀ ਇਨਸਾਨੀਅਤ ਸਹੀ ਹੱਥਾਂ ਵਿੱਚ ਉਹ ਖੰਭ ਲਾ ਕੇ ਉਡਬੜ ਜਾਂਦੀ ਆ ਉਹਦੇ ਅੰਦਰ ਜਿਹੜਾ ਨਿਮਰਤਾ ਨਾਲ ਵਾਲਾ ਗੁਣ ਆ ਉਹ ਗੁਣ ਅਲੋਪ ਹੋ ਜਾਂਦਾ ਜਿਹੜੀ ਜਾ ਸ਼ੁਕਰਾਨੇ ਵਾਲਾ ਭਾਵ ਡਾਕ ਕਰਾਂ ਪਾਛਾ ਗੱਲ ਅਕ ਕਰਾਂਗੇ ਕਿ ਕਿ ਸ਼ੁਕਰਾਨਾ ਸਿਰ ਕਰਨਾ ਸ਼ੁਕਰਾਨਾ ਦਾ ਭਾਵ ਕੀ ਆ ਤਾਂ ਫਿਰ ਜਿਹੜੀ ਗੱਲ ਹੋਰ ਜਿਹੜੀ ਆ ਉਹ ਸਪਸ਼ਟ ਹੋ ਜਾਊਗੀ ਕਿ ਨਾ ਕਰਨ ਵੇ ਜਿਹੜਾ ਉਹ ਸਾਡਾ ਆਪਣਾ ਨੁਕਸਾਨ ਆ ਰੱਬ ਨੂੰ ਕੋਈ ਫਰਕ ਨਹੀਂ ਪੈਂਦਾ ਪਰ ਸਾਨੂੰ ਨਾ ਗਨਵੇ ਸਾਨੂੰ ਨੁਕਸਾਨ ਹੀ ਨੁਕਸਾਨ ਆ ਜਿਆ ਗੁਰੂ ਸਾਹਿਬ ਦਾ ਪਾਵਨ ਫਰਮਾਨ ਆਪਾਂ ਸੋਦਰ ਵਿੱਚ ਪੜ੍ਹਦੇ ਸ਼ਬਦ ਕਿ ਹਰ ਬਿਸਰਤ ਤੇਰੇ ਗੁਣ ਗਲੇ ਆ ਕਿ ਰੱਬ ਨੂੰ ਭੁਲਾਉਣ ਵਾਲੇ ਆ ਰੱਬ ਨੂੰ ਭੁਲਾਉਣ ਨਾਲ ਕੀ ਹੋਊਗਾ ਰੱਬ ਨੂੰ ਕੋਈ ਫਰਕ ਨਹੀਂ ਪੈਂਦਾ ਪਰ ਫਰਕ ਤੈਨੂੰ ਪਊਗਾ ਕਿਸ ਨੂੰ ਪਊਗਾ ਕਿ ਤੇਰੇ ਗੁਣ ਗਲੇ ਆ ਤੇਰੇ ਦੀ ਚੰਗਿਆਈਆਂ ਆ ਗਈਆਂ ਗੁਣ ਹੈਗੇ ਜਿਨ੍ਹਾਂ ਗੁਣਾ ਕਰਗੇ ਤੋਂ ਇਨਸਾਨ ਕਲਾਉਣ ਦਾ ਹੱਕ ਦਾ ਹਕਦਾਰ ਆ ਉਹ ਗੁਣ ਤੇਰੇ ਸਾਥ ਛੜਦੇ ਜਾਣਗੇ ਉਹ ਗੁਣ ਤੇਰੇ اندرੋਂ ਖੰਭ ਲੱਗੇ ਉੱਡ ਪੜ ਜਾਣਗੇ ਫਿਰ ਕੀ ਹੋਊਗਾ ਕਿ ਕਿਸੇ ਦਿਨ ਐਸੀ ਹੋਊਗੀ ਕਿ ਤੇਰੀ ਸ਼ਕਲ ਸੁਰਤਾ ਮਨੁੱਖਾਂ ਵਰਗੀ ਰਹੂਗੀ ਸ਼ਕਲ ਸੁਰਤਾ ਮਨੁੱਖਾਂ ਵਰਗੀ ਹੋਊਗੀ ਪਰ ਤੇਰੇ اندر ਮਨੁੱਖਤਾ ਨਹੀਂ ਹੋਊਗੀ ਜਿਹੜੇ ਜਦੋਂ ਬਾਣੀ ਚ ਆਇਆ ਕਿ ਮਾਨਸ ਚੰਮ ਲਪੇਟੇ ਅੰਦਰੋਂ ਕਾਲਿਆ ਕਿ ਬੋਧਿਆਂ ਦਾ ਚਾਮੀ ਮਨੁੱਖਾਂ ਵਰਗਾ ਉਹਨਾਂ ਦੇ اندر ਮਨੁੱਖਤਾ ਨਹੀਂ ਦੇਖੋ ਸਾਡੇ ਇਤਿਹਾਸ ਬੜੇ ਸੰਭਾਲਕ ਸਾਖੀ ਆ ਪਰ ਉਹ ਕੈਮਰਾ ਬੋਸਾ ਸਾਕੀਆਂ ਦਾ ਜਿਹੜਾ ਅਸਲ ਜਿਹੜਾ ਤਾਤਾ ਉਹ ਅਲੋਪ ਹੋ ਗਿਆ ਹਾਂ ਜਿਹੜਾ ਜਦੋਂ ਪਾਈਕੋਡਾ ਜਦੋਂ ਕੋਡ ਰੱਖਿਆ ਕੇ ਇਹਦਾ ਸਮੋਦਨ ਕਰਨ ਲੱਗੇ ਕਰਦੇ ਆ ਉਹ ਕੌਨ ਦਾ ਜਿਹੜੋ ਗੁਰੂ ਸਾਹਿਬ ਨੂੰ ਮਿਲੇ ਆ ਵੀਰ ਜਾਤ ਨਾਲ ਸੰਬੰਧਿਤ ਆ ਠੀਕ ਕਰਾਪਾ ਇਸ ਵਿਸਤਾਰ ਵਿੱਚ ਨਹੀਂ ਜਾਂਦੇ ਜਿਹੜਾ ਪਾਕ ਆਪਾਂ ਸਾਂਝਾ ਕਰਨਾ ਚਾਹੁੰਦੇ ਆ ਉਹ ਉਸ ਪਾਕ ਵਾਲੇ ਆਵਾ ਕਿ ਗੁਰੂ ਸਾਹਿਬ ਜਦੋਂ ਪੁੱਛਦੇ ਆ ਕਿ ਪਾਈਕੋਡੇ ਆ ਖਾਣ ਨੂੰ ਇਹਨਾਂ ਕੋਈ ਕੁਦਰਤ ਨੇ ਪੈਦਾ ਕੀਤਾ ਆਇਆ ਤੂੰ ਉਹ ਖਾਣ ਦੀ ਬਜਾਏ ਤੂੰ ਬੰਦਿਆਂ ਨੂੰ ਮਾਰ ਕੇ ਕਿਉਂ ਖਾਣਾ ਤਾਂ ਪਾਈਕੋੜਾ ਕਹਿੰਦਾ ਕਿ ਮਹਾਰਾਜ ਸੱਚ ਹੈ ਕਿ ਮੈਂ ਕਦੇ ਕਿਸੇ ਬੰਦੇ ਨੂੰ ਨਹੀਂ ਮਾਰਿਆ ਬੰਦੇ ਨੂੰ ਮਾਰ ਕੇ ਮੈਂ ਬੰਦੇ ਦਾ ਮਾਸ ਨਹੀਂ ਖਾਦਾ ਗੁਰੂ ਸਾਹਿਬ ਤਾਂ ਸਮਝਦੇ ਆ ਕਿ ਕੌੜਾ ਕੀ ਕਹਿ ਰਿਹਾ ਕੀ ਕਹਿਣਾ ਚਾਹੁੰਦਾ ਪਰ ਗੱਲਬਾਤ ਅੱਗੇ ਤੁਰਦੀ ਹੈ ਕਿ ਸਾਡੇ ਵਰਗੇ ਨੇ ਸਮਝ ਵਿੱਚ ਆ ਜਾਵੇ ਤਾਂ ਗੁਰਨਾਨ ਨਬ ਸਾਹਿਬ ਕਹਿੰਦੇ ਆ ਕਿ ਪਾਈਕੋੜਿਆ ਪਰ ਤੇਰੇ ਵਰਗੇ ਨੇੜੇ ਤੇੜ ਮੈਂ ਦੂਰ ਦਰੜੇ ਤੱਕ ਹੀ ਫੈਲਿਆ ਹੋਇਆ ਇਹ ਹੀ ਪ੍ਰਸਿੱਧਾ ਮਸ਼ਹੂਰ ਆ ਕਿ ਤੂੰ ਆਉਂਦੇ ਜਾਂਦੇ ਰਾਈਆਂ ਨੂੰ ਜਿਹੜਾ ਉਹ ਫੜ ਕੇ ਤਲਕੇ ਖਾ ਜਾਣਾ ਤਾਂ ਕੀ ਜਿਹੜੇ ਲੋਕੀ ਆਖਦੇ ਜੋ ਸੁਣਿਆ ਇਹ ਗਲਤ ਆ ਤਾਂ ਭਾਈ ਕੋੜਾ ਕਹਿੰਦਾ ਫਿਰ ਸ਼ਬਦ ਉਧਾਰਿਆ ਕਿ ਬੜੀ ਸੰਭਾਲਕ ਸਾਖੀ ਆ ਅਸੀਂ ਸ਼ਬਦਾਂ ਨੂੰ ਫੜ ਕੇ ਬਹਿ ਜੰਨੇ ਆ ਜੋ ਸਮਝਾਉਣਾ ਚੀਜ਼ ਵਾਸਤੇ ਇਸ਼ਾਰਾ ਕਰਦੇ ਆ ਕਿਉਂ ਨਾ ਉਹ ਅਸੀਂ ਜਿਹੜਾ ਉਹ ਨਜ਼ਰ ਅੰਦਾਜ਼ ਕਰ ਦਿੰਨੇ ਆ ਤਾਂ ਭਾਈ ਕੋੜਾ ਕਹਿੰਦਾ ਕਿ ਮਹਾਰਾਜ ਗੱਲ ਇਹ ਆ ਕਿ ਜੇ ਲੋਕ ਕਹਿੰਦੇ ਆ ਤੇ ਉਹ ਠੀਕ ਹੀ ਆਖਦੇ ਹੋਣਗੇ ਮੈਂ ਨਹੀਂ ਕਹਿੰਦੇ ਉਹ ਗਲਤ ਕਹਿੰਦੇ ਆ ਪਰ ਮੈਂ ਵੀ ਗਲਤ ਨਹੀਂ ਕਹਿੰਦਾ ਹੂੰ ਫਿਰ ਗੱਲ ਕੀ ਕਿ ਉਹ ਇੱਕ ਸ਼ੀਸ਼ਾ ਲੈ ਕੇ ਆਉਂਦਾ ਕਹਿੰਦਾ ਕਿ ਮੇਰਾ ਜਿਹੜਾ ਮੇਰਾ ਗੁਰੂ ਸੀਗਾ ਉਹ ਮੈਨੂੰ ਇੱਕ ਸ਼ੀਸ਼ਾ ਦੇ ਗਿਆ ਸੀਗਾ ਇਹ ਸ਼ੀਸ਼ੇ ਦੀ ਵਿਸ਼ੇਸ਼ਤਾ ਇਹ ਆ ਕਿ ਜਦੋਂ ਜਿਹਦੇ ਵੀ ਸਾਹਮਣੇ ਕਰੋ ਆਮ ਜਿਹੜਾ ਸ਼ੀਸ਼ਾ ਉਹ ਜਿਹੜੇ ਸਗਲ ਸ਼ੁਰੂ ਤੋਂ ਹੋਊਗੀ ਉਹਦੇ ਵਿੱਚ ਉਹਦਾ ਅਕਸ ਦਿਖਾਈ ਦਿੰਦਾ ਉਹਦਾਂ ਦਾ ਪਰ ਇਹ ਸ਼ੀਸ਼ਾ ਇਹ ਇਹਦਾ ਇਹ ਉਲਟਾ ਇਹਦੇ ਚ ਜੋ ਬਾਹਰੋਂ ਉਹ ਨਹੀਂ ਜੋ ਅੰਦਰੋਂ ਉਹ ਦਿਖਾਈ ਦਿੰਦਾ ਤੁਮਹਾਰਾ ਜਿਹੜੇ ਤੁਸੀਂ ਬੰਦੇ ਕਹਿੰਦੇ ਆ ਕਿ ਮੈਂ ਇਨਸਾਨ ਫੜ ਕੇ ਮਾਰ ਕੇ ਖਾਂਦਾ ਰਿਹਾ ਇਹ ਜਦੋਂ ਮੈਂ ਕੋਈ ਫੜਦਾ ਸੀਗਾ ਮੈਂ ਲਿਆ ਕੇ ਉਹਨਾਂ ਸ਼ੀਸ਼ੇ ਦੇ ਸਾਹਮਣੇ ਕਰਦਾ ਸੀਗਾ ਤਾਂ ਮੈਂ ਦੇਖਦਾ ਸੀਗਾ ਕਿ ਜਿਹੜੇ ਬੰਦੇ ਦਿਖਾਈ ਦੇ ਨੇ ਉਹ ਬੰਦੇ ਤੇ ਆਏ ਨਹੀਂ ਅੰਦਰੋਂ ਇਹ ਤੇ ਤਰ੍ਹਾਂ ਤਰ੍ਹਾਂ ਦੇ ਕੋ ਪਸ਼ੂ ਸੀ ਕੋਈ ਕਿਹੜਾ ਪਸ਼ੂ ਕੋਈ ਕਿਹੜਾ ਪਸ਼ੂ ਸੀਗਾ ਜਦੋਂ ਮੈਂ ਦੇਖਦਾ ਸੀਗਾ ਕਿ ਇਹ ਤਾਂ ਮਨੁੱਖਾ ਕਿ ਸ਼ਕਲ ਤੋਂ ਮਨੁੱਖਾਂ ਵਰਗੇ ਲੱਗਦਾ ਪਰ ਮਨੁੱਖ ਤਾਂ ਹੈ ਨਹੀਂ ਬਿਲਕੁਲ ਹੀ ਹੋਰ ਤਾਂ ਉਹ ਮੈਂ ਉਹਨਾਂ ਮਨੁੱਖਾਂ ਨੂੰ ਜਿਹੜਾ ਮੈਂ ਸੰਭਾਲ ਕੇ ਛੱਡ ਕੇ ਆ ਫਿਲਮ ਬੋਲਦੇ ਆ ਤੇ ਬੇਦਾਂ ਉਹਨਾਂ ਨੂੰ ਮਹਾਰਾ ਜੁਰ ਸ਼ਕਾਰ ਬਣਾਇਆ ਤੋ ਗੱਲ ਇਹ ਆ ਕਿ ਜਿਹੜਾ ਗੁਰੂ ਸਾਹਿਬ ਜੋ ਕੋਈ ਕਹਿ ਰਿਹਾ ਸਾਨੂੰ ਸਮਝਾ ਰਿਹਾ ਦ੍ਰਿੜ ਕਰਵਾ ਰਿਹਾ ਸਾਨੂੰ ਉਹ ਪੱਕੇ ਸਮਝਣ ਦੀ ਲੋੜ ਆ ਸਾਨੂੰ ਇਹ ਪੱਕੇ ਜਿਹੜੇ ਧਿਆਨ ਦੇ ਰੱਖਣ ਦੀ ਲੋੜ ਆ ਕਿ ਅਸਰੇ ਦਾ ਸ਼ੁਕਰਾਂ ਜਿਹੜਾ ਅਸੀਂ ਨਹੀਂ ਕਰਦੇ ਤਾਂ ਨਾ ਕਰਨਾ ਜਿਹੜਾ ਸਾਨੂੰ ਨੁਕਸਾਨ ਆ ਉਹ ਸਾਨੂੰ ਨੁਕਸਾਨ ਹੁੰਦਾ ਉਹ ਨੁਕਸਾਨ ਦਾ ਰੂਪ ਇਹ ਆ ਕਿ ਸਾਡੇ ਪਸ਼ੂ ਬ੍ਰਤੀ ਆ ਪਸ਼ੂ ਬ੍ਰਤੀ ਕਣਵੀ ਯੋਗ ਨਹੀਂ ਪਸ਼ੂ ਨਾਲ ਵੀ ਗਏ ਗੁਜ਼ਰੀ ਪਸ਼ੂ ਉਹਦੇ ਫਿਰ ਵੀ ਉਹਨਾਂ ਦਾ ਪ੍ਰਕਿਰਤੀ ਵੀ ਜੀਰੇ ਆ ਪਰ ਅਸੀਂ ਕਿਰਨ ਉਹਨਾਂ ਨੂੰ ਦਾਰਨੈਸ਼ਲੀ ਦੇ ਦਿੰਦੇ ਆ ਕਿਉਂਕਿ ਸਾਡੀ ਭਾਸ਼ਾ ਦੀ ਸਮਝ ਵਿੱਚ ਆਉਂਦੀ ਪਕੜ ਵੀ ਚ ਆਉਂਦੀ ਆ ਪਰ ਇਹਦਾ ਇਹ ਬਦਲ ਨੇ ਕਿ ਅਸੀਂ ਪਸ਼ੂ ਦੇ ਆਪਣੇ ਸੁਭਾਅਿਤ ਜੀ ਰਹੇ ਆ ਤਾਂ ਅਸੀਂ ਜਿਹੜਾ ਉਹ ਨੀਵੇਂ ਤਲ ਤੇ ਆ ਜੰਨੇ ਆ ਔਰ ਦਾਤਾਂ ਦੀ ਜੜੀਆਂ ਜੋ ਦੀਆਂ ਬਖਸ਼ਿਸ਼ਾਂ ਉਹ ਆਪਣੀ ਮਿਹਨਤ ਦਾ ਸਟਾ ਸਮਝ ਕੇ ਅਸੀਂ ਫਿਰ ਕਿਵੇਂ ਬਰਾ ਉਹ ਹੰਕਾਰੀ ਬਿਰਤੀ ਜਿਹੜੀ ਆ ਸਾਡੀ ਬੜੇ ਪਰਬਲ ਹੋ ਜਾਂਦੀ ਆ ਇਸ ਲਈ ਗੁਰੂ ਸਾਹਿਬ ਜਦੋਂ ਕਹਿੰਦੇ ਆ ਪ੍ਰਾਪਤੀ ਦੇ ਕਹਿੰਦੇ ਆ ਕਿ ਕਾਰਣਾ ਨਾ ਮਿਲਿਓ ਸੇਵ ਨਾ ਮਿਲਿਓ ਮਿਲੋ ਆਇਆ ਚਿੰਤਾ ਇਸ ਲਈ ਗੁਰਬਾਣੀ ਵਿੱਚ ਪ੍ਰਸਾਦ ਸ਼ਬਦ ਵਾਰ-ਵਾਰ ਆਇਆ ਮੇਰੀ ਸ਼ੋਦ ਵਾਰ-ਵਾਰ ਆਇਆ ਇਹਦਾ ਮਤਲਬ ਇਹ ਨਹੀਂ ਕਿ ਅਸੀਂ ਮਿਹਨਤ ਨਹੀਂ ਕਰਨੀ ਅਸੀਂ ਕੰਨਾਂ ਨਹੀਂ ਕਰਨੇ ਅਸੀਂ ਹੱਥੇ ਦੇ ਹੱਥ ਰੱਖ ਕੇ ਬੈਠੇ ਰਹਿਣਾ ਨਹੀਂ ਅਸੀਂ ਮਿਹਨਤ ਕਰਨੀ ਆ ਕੰਨਾਂ ਕੰਨ ਨਹੀਂ ਆ ਜੋ ਸੰਗਰਸ਼ ਵਿੱਚ ਜ਼ਿੰਦਗੀ ਜਿਉਣੀ ਆ ਪਰ ਜੋ ਪ੍ਰਾਪਤੀ ਆ ਜੋ ਫਲ ਆ ਉਹ ਅਸੀਂ ਆਪਣੀ ਮਿਹਨਤ ਦਾ ਸਟਾ ਨਹੀਂ ਸਮਝਣਾ ਕਿਉਂਕਿ ਜਦੋਂ ਆਪਣੀ ਮਿਹਨਤ ਦਾ ਆਪਣੀ ਸਿਆਨਬ ਦਾ ਸਟਾ ਸਮਝਾਂਗੇ ਤਾਂ ਫਿਰ ਐਸਾ ਸਾਡੀ ਹੰਕਾਰ ਮੀ ਬਿੱਤੀ ਜਿਹੜੀ ਆ ਉਹ ਪਰਬਲ ਹੋ ਜਾਊਗੀ। ਤੇ ਇਸ ਲਈ ਜਿਹੜਾ ਨਾਂ ਕਰਦਾ ਨੁਕਸਾਨ ਜਿਹੜਾ ਉਹ ਸਾਨੂੰ ਹੁੰਦਾ ਰੱਬ ਨੂੰ ਕੋਈ ਫਰਕ ਨਹੀਂ ਪੈਂਦਾ ਪਰ ਸਾਨੂੰ ਜਰੂਰ ਫਰਕ ਪੈਂਦਾ। ਜੀ। ਨਹੀਂ ਯੂਐਸਵੀ ਅੱਜ ਜਿੱਥੇ ਸੰਕੋਚਦੇ ਆ ਬੜੇ ਵਧੀਆ ਤਰੀਕੇ ਨਾਲ ਤੁਸੀਂ ਗੁਰਬਾਣੀ ਵਿੱਚ ਧੰਨਵਾਦ ਦਾ ਸੰਕਲਪ, ਸ਼ੁਕਰਾਨੇ ਦਾ ਸੰਕਲਪ ਕੀ ਹੈ ਉਹਦੇ ਬਾਰੇ ਦੱਸਿਆ ਤੇ ਇਹ ਦੱਸਿਆ ਕਿ ਕਿ ਅਸੀਂ ਕਿਉਂ ਕਰਦੇ ਆ। ਜੇ ਨਾ ਕਰੀਏ ਤਾਂ ਉਹਦਾ ਨੁਕਸਾਨ ਕੀ ਹੈ ਸਾਡਾ ਜਿਹੜਾ ਇੱਕ ਹੈਬਿਟ ਹੈ ਸਾਡਾ ਨੇਚਰ ਹੈ ਹੈਬਿਟ ਤੋਂ ਨੇਚਰ ਬਣਦੀ ਆ ਉਹ ਹੈਬਿਟ ਜੇ ਸਾਡੇ ਵਿੱਚ ਸ਼ੁਕਰਾਨੇ ਦੀ ਆ ਜਾਏ ਤਾਂਸੀਂ ਨਿਮਰਤਾ ਵਿੱਚ ਆ ਜਾਾਂਗੇ ਇਹ ਗੁਣ ਸਾਡੇ ਸਾਰਿਆਂ ਦੇ ਅੰਦਰ ਆਪਣੇ ਆਪ ਆਣਾ ਸ਼ੁਰੂ ਹੋ ਜਾਏਗਾ ਉਹ ਫਿਰ ਸਾਡੀ ਨੇਚਰ ਬਣ ਜਾਏਗੀ ਉਸ ਨਾਲ ਕਈ ਹੋਰ ਬirtੀਆਂ ਮਠ ਬੋਲਣਾ ਜੀ ਜਾਂ ਹੋਰ ਕਈ ਬirtੀਆਂ ਉਹਦੇ ਵਿੱਚੋਂ ਉਤਪਨ ਆ ਜਾਣ ਗਿਆ ਸੇਵਾ ਦਾ ਭਾਵਨਾ ਆ ਜਾਏਗੀ ਕਈ ਹੋਰ ਵਿੱਚੋਂ ਜਿਹੜੇ ਗੁਣ ਹੈ ਉਹ ਪੈਦਾ ਹੋਣਗੇ ਭਾਈ ਸਾਹਿਬ ਤੁਹਾਡਾ ਬਹੁਤ ਬਹੁਤ ਧੰਨਵਾਦ ਤੁਸੀਂ ਬੜੇ ਵਧੀਆ ਤਰੀਕੇ ਨਾਲ ਕੀਤਾ ਸੋ ਅਗਲੀ ਵਾਰੀ ਫਿਰ ਅਸੀਂ ਇਹਨੂੰ ਥੋੜਾ ਜਿਹਾ ਕੰਟੀਨਿਊ ਕਰਕੇ ਤੇ ਜਿਹੜੇ ਕੁਐਸਚਨ ਆਏ ਹੋਣਗੇ ਉਹਨਾਂ ਦੇ ਨਾਲ ਵਲਾ ਕੇ ਅਸੀਂ ਇਹਨੂੰ ਕੋਸ਼ਿਸ਼ ਕਰਾਂਗੇ ਕਿ ਅਨੁਸਾਰੇ ਨੂੰ ਕਨਕਲੂਡ ਕਰੀਏ ਇਸ ਟੌਪਿਕ ਨੂੰ ਸਾਰੇ ਦਰਸ਼ਕਾਂ ਦਾ ਦੇਖਣ ਵਾਲਿਆਂ ਦਾ ਤੇ ਜਿਹੜੇ ਸਾਡੇ ਨੂੰ ਲਾਈਕ ਕਰਦੇ ਆ ਕਮੈਂਟ ਕਰਦੇ ਆ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਭਾਈ ਸਾਹਿਬ ਬੋੜਾ ਵੀ ਸਾਰਿਆਂ ਨੂੰ ਵਾਗੁਰੂ ਜੀ ਕਾ ਖਾਲਸਾ ਵਾਗੁਰੂ ਜੀ ਕੀ ਫਤਿਹ